ਬਹੁਤ ਵੱਡੀ ਖ਼ਬਰ, ਜਥੇਦਾਰ ਨੇ ਦੱਸਿਆ ਸੱਚ, CM ਮਾਨ ਨੇ ਕੀ ਕਿਹਾ 40 ਮਿੰਟਾਂ ਦੇ ਵਿੱਚ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਕੁਝ ਘੰਟੇ ਪਹਿਲਾਂ 15 ਜਨਵਰੀ ਨਿਕਲੀ ਆ ਤੇ 15 ਜਨਵਰੀ ਦੇ ਵੱਲ ਕੁੱਲ ਦੁਨੀਆ ਦੇ ਵਿੱਚ ਬੈਠੇ ਪੰਜਾਬੀਆਂ ਦਾ ਧਿਆਨ ਦੋ ਗੱਲਾਂ ਕਰਕੇ, ਦੋ ਖਬਰਾਂ ਕਰਕੇ ਟਿਕਿਆ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਕੱਤਰਤ ਤੇ ਪਹੁੰਚ ਕੇ ਕੀ ਗੱਲ ਕਹਿੰਦੇ ਆ, ਸਪਸ਼ਟੀਕਰਨ ਕਿਹੋ ਜਿਹਾ ਪੇਸ਼ ਕਰਦੇ ਆ ਤੇ ਬਠਿੰਡਾ ਦੀ ਅਦਾਲਤ ਦੇ ਵਿੱਚ ਮਾਣਹਾਨੀ ਦੇ ਕੇਸ ਦੇ ਵਿੱਚ ਪੇਸ਼ੀ ਤੇ ਕੰਗਣਾ ਰਣੌਤ ਦੇ ਵੱਲੋਂ ਪਹੁੰਚਿਆ ਜਾਂਦਾ ਕਿ ਨਹੀਂ। ਇਧਰ ਕੰਗਣਾ ਰਣੌਤ ਬਠਿੰਡਾ ਨਹੀਂ ਪਹੁੰਚੀ ਤੇ ਉਧਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਕੱਤਰਤ ਦੇ ਵਿੱਚ ਪਹੁੰਚੇ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਵੇਰੇ 11 ਵਜੇ ਦੇ ਕਰੀਬ-ਕਰੀਬ ਉੱਥੇ ਪਹੁੰਚ ਗਏ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਹੱਥ ਦੇ ਵਿੱਚ ਫੜੇ ਦੋ ਵੱਡੇ ਝੋਲੇ ਸਕੱਤਰਤ ਦੇ ਵਿੱਚ ਜਮ੍ਹਾਂ ਕਰਵਾਏ ਆ ਸੈਕਟਰੀ ਬਗੀਚਾ ਸਿੰਘ ਹੋਰਾਂ ਨੂੰ। ਉਸ ਤੋਂ ਬਾਅਦ 40 ਮਿੰਟ ਦੇ ਕਰੀਬ-ਕਰੀਬ ਪੇਸ਼ੀ ਹੋਈ ਆ, ਜਾਂ ਕਹਿ ਦਈਏ ਵੀ ਅੰਦਰ ਸਵਾਲ ਜਾਂ ਜਵਾਬ ਹੋਏ ਆ, ਤੇ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਮੀਡੀਆ ਦੇ ਮੂਹਰੇ ਆਪਣੇ ਵਲਵਲੇ ਜ਼ਾਹਰ ਕੀਤੇ ਆ ਤੇ ਜਿਹੜੇ ਜਥੇਦਾਰ ਸਾਹਿਬ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਤੇ ਆਪਣੇ ਵਿਚਾਰ ਪੇਸ਼ ਕੀਤੇ ਆ। ਚੰਗੀ ਤੇ ਤਸੱਲੀ ਦੀ ਗੱਲ ਇਹ ਆ ਵੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਲੋਕ ਤਮਾਸ਼ਾ ਦੇਖਣਾ ਚਾਹੁੰਦੇ ਸੀ, ਜਿਹੜੇ ਕਹਿੰਦੇ ਸੀ ਕਿ ਅੰਦਰੋਂ ਲਾਈਵ ਹੋਣਾ ਚਾਹੀਦਾ, ਅੰਦਰਲੀਆਂ ਗੱਲਾਂ ਬਾਹਰ ਆਉਣੀਆਂ ਚਾਹੀਦੀਆਂ, ਜੇਕਰ ਭਗਵੰਤ ਸਿੰਘ ਮਾਨ ਆ ਸਿੱਧੀ ਗੱਲ ਕਹਿ ਦੇਵੇ ਤਾਂ ਗੱਲ ਹੋਰ ਬਣ ਜੇ, ਜੇ ਗੜਗੱਜ ਸਾਹਿਬ ਭਗਵੰਤ ਮਾਨ ਨੂੰ ਆਹ ਆਹ ਗੱਲਾਂ ਸੁਣਾ ਦੇਣ ਤਾਂ ਗੱਲ ਬਣ ਜੇ, ਉਹਨਾਂ ਦੇ ਵਿੱਚੋਂ ਕਿਸੇ ਦੀ ਵੀ ਕੋਈ ਗੱਲ ਪੂਰੀ ਨਹੀਂ ਹੋਈ। ਕਿਉਂਕਿ ਆਪਾਂ ਘਰ ਬੈਠੇ ਇਹ ਚਾਹੁੰਦੇ ਹੋਗੇ ਵੀ ਉਹ ਲੜ ਪੈਣ, ਉਹ ਸਿੱਧਾ ਹੀ ਮਿਹਣੋ ਮਿਹਣੀ ਹੋ ਜਾਣ, ਉਹ ਸੌਂਕਣਾ ਵਾਲੀ ਗੱਲ ਕਰਨ, ਇਹ ਆਪਾਂ ਇੱਛਾ ਪਾਲੀ ਬੈਠੇ ਸੀ, ਪਰ ਮਰਿਆਦਾ ਦੇ ਵਿੱਚ ਇਹ ਗੱਲਾਂ ਨਹੀਂ ਆਉਂਦੀਆਂ ਤੇ ਇਹ ਆਉਣੀਆਂ ਵੀ ਨਹੀਂ ਚਾਹੀਦੀਆਂ। ਬੜੇ ਸੁਖਾਵੇਂ ਮਾਹੌਲ ਦੇ ਵਿੱਚ ਜਥੇਦਾਰ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਦੀ ਗੱਲਬਾਤ ਹੋਈ ਆ, ਕੋਈ ਉਹਦੇ ਵਿੱਚ ਉੱਚੀ ਨੀਵੀਂ ਗੱਲ ਨਹੀਂ ਸੀ। ਦੋਵਾਂ ਦੇ ਵੱਲੋਂ ਮੀਡੀਆ ਦੇ ਮੂਹਰੇ ਆ ਕੇ ਤੇ ਆਪਣੇ ਵਲਵਲੇ ਜਿਵੇਂ ਜ਼ਾਹਰ ਕੀਤੇ ਗਏ ਆ, ਉਸ ਗੱਲ ਤੋਂ ਇਹ ਪਤਾ ਲੱਗ ਗਿਆ ਜੀ ਕਿ ਇਹਦੇ ਉੱਤੇ ਫੁੱਲ ਸਟਾਪ ਲੱਗ ਗਿਆ, ਇਹ ਗੱਲ ਇੱਥੇ ਰੁਕ ਗਈ ਆ। ਜਿਸ ਤਰੀਕੇ ਦੇ ਨਾਲ ਲਾਈਵ ਦੀ ਚਰਚਾ ਚੱਲਦੀ ਸੀ, ਇਹ ਲਾਈਵ ਹੋਣਾ ਹੀ ਨਹੀਂ ਸੀ। ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਇੱਕ ਵੀਡੀਓ ਦੇ ਵਿੱਚ ਕਿ ਅਸੀਂ ਇਹ ਚਾਹੁੰਦੇ ਹੋ ਸਕਦੇ ਹਾਂ ਜੀ ਕਿ ਜੇਕਰ ਇਵੇਂ ਹੋਵੇ ਤਾਂ ਸਵਾਦ ਆ ਜੇ, ਪਰ ਬਹੁਤ ਸਾਰੇ ਕੰਮਾਂ ਦੇ ਵਿੱਚ ਸਾਡੇ ਸਵਾਦ ਨੂੰ ਮੁੱਖ ਨਹੀਂ ਰੱਖਿਆ ਜਾਂਦਾ। ਸਾਨੂੰ ਤਾਂ ਕਿਸੇ ਨਾ ਕਿਸੇ ਗੱਲ ਦੇ ਉੱਤੇ ਸਵਾਦ ਹੋਰ ਆਉਣਾ ਚਾਹੀਦਾ ਵੀ ਭਾਈ ਆਹ ਗੱਲ ਇਉਂ ਹੋ ਜੇ ਸਵਾਦ ਆ ਜੇ, ਆਹ ਗੱਲ ਇਉਂ ਹੋ ਜੇ ਸਵਾਦ ਆ ਜੇ, ਉਹ ਲੜ ਪੈਣ ਸਵਾਦ ਆ ਜੇ, ਉਹ ਮਿਹਣੋ ਮਿਹਣੀ ਹੋ ਜਾਣ ਸਵਾਦ ਆ ਜੇ। ਪਰ ਇਵੇਂ ਸਵਾਦਾਂ ਦੇ ਮੁਤਾਬਕ ਜ਼ਿੰਦਗੀ ਨਹੀਂ ਚੱਲਦੀ। ਜਿਹੜੇ ਮਰਿਆਦਾ ਵਾਲੇ ਅਦਾਰੇ ਹੁੰਦੇ ਆ, ਜਿਹੜੇ ਅਕਾਲ ਤਖਤ ਸਾਹਿਬ ਵਰਗੇ ਸਰਵ ਉੱਚ ਅਦਾਰੇ ਹੁੰਦੇ ਆ, ਉੱਥੇ ਲਾਈਵ ਸਾਡੀ ਇੱਛਾ ਹੋ ਸਕਦੀ ਆ, ਪਰ ਇਹ ਫਾਈਨਲ ਫੈਸਲਾ ਹੋਵੇ, ਸਾਡੀ ਇੱਛਾ ਮੁਤਾਬਕ ਹੋਵੇ, ਇਹ ਕਿਵੇਂ ਹੋ ਸਕਦਾ? ਜਥੇਦਾਰ ਸਾਹਿਬ ਦੇ ਕੋਲੇ ਭਗਵੰਤ ਸਿੰਘ ਮਾਨ ਹੋਰੀ ਗਏ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਕਈ ਹਜ਼ਾਰ ਵਰਕੇ, ਕਈ ਹਜ਼ਾਰ ਸ਼ਿਕਾਇਤਾਂ ਜਾਂ ਸੁਝਾਅ ਸ਼੍ਰੋਮਣੀ ਕਮੇਟੀ ਤੇ ਕੁਝ ਕੁ ਹੋਰ ਮਸਲਿਆਂ ਦੇ ਉੱਤੇ ਇਹ ਜਮ੍ਹਾਂ ਕਰਵਾ ਦਿੱਤੇ, ਜਿਹੜੇ ਕਿ ਲੋਕਾਂ ਨੇ ਆਪਣੀਆਂ ਸ਼ਿਕਾਇਤਾਂ ਸਮੇਂ-ਸਮੇਂ ਦੇ ਉੱਤੇ ਭੇਜੀਆਂ।
ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੀਆਂ ਮੇਰੀਆਂ ਵੀਡੀਓ, ਇਤਰਾਜ਼ਯੋਗ ਵੀਡੀਓ ਦੀ ਚਰਚਾ ਚੱਲਦੀ ਆ, ਇਹ ਜਥੇਦਾਰ ਸਾਹਿਬ ਕਿਸੇ ਵੀ ਲੈਬ ਦੇ ਵਿੱਚੋਂ ਟੈਸਟ ਕਰਵਾ ਲੈਣ, ਕਿਸੇ ਵੀ ਲੈਬ ਦੇ ਵਿੱਚੋਂ ਚੈਕਿੰਗ ਹੋ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂ ਆ। ਇਹ ਵੀ ਗੱਲ ਭਗਵੰਤ ਸਿੰਘ ਮਾਨ ਹੋਰਾਂ ਨੇ ਕਹੀ ਆ ਕਿ ਮੇਰੇ ਬਾਰੇ ਨੈਰੇਟਿਵ ਸਿਰਜਿਆ ਜਾ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਮੈਂ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਿਹਾ, ਜਦ ਕਿ ਇਹ ਗੱਲਾਂ ਬਿਲਕੁਲ ਝੂਠੀਆਂ। ਮੈਂ ਨਾ ਤਾਂ ਔਕਾਤ ਰੱਖਦਾ, ਨਾ ਕਦੇ ਰੱਖਾਂਗਾ, ਮੈਂ ਕਦੇ ਚੈਲੰਜ ਬਾਰੇ ਸੋਚ ਵੀ ਨਹੀਂ ਸਕਦਾ, ਅਕਾਲ ਤਖਤ ਸਰਵ ਉੱਚ ਆ। ਇਹ ਵੀ ਗੱਲ ਕਹੀ ਆ ਕਿ ਭਾਈ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਤੇ ਇਹ ਵੀ ਗੱਲ ਕਹੀ ਆ ਕਿ ਜਿਹੜੇ ਇਸ ਵੇਲੇ ਜਥੇਦਾਰ ਸਾਹਿਬਾਨ ਨੇ, ਇਹ ਆਉਂਦੇ ਸਮੇਂ ਦੇ ਵਿੱਚ ਪੰਜ ਸਿੰਘ ਸਾਹਿਬਾਨ ਜਾਂ ਜਦੋਂ ਵੀ ਇਹ ਇਕੱਤਰਤਾ ਕਰਨਗੇ, ਉਸ ਵੇਲੇ ਜਿਹੜੀਆਂ ਚਿੱਠੀਆਂ ਦਿੱਤੀਆਂ, ਜਿਹੜੀਆਂ ਸ਼ਿਕਾਇਤਾਂ ਵੱਖ-ਵੱਖ ਲੋਕਾਂ ਤੋਂ ਆਈਆਂ, ਇਹ ਇਹਦੇ ਉੱਤੇ ਆਪ ਚਰਚਾ ਕਰ ਲੈਣਗੇ ਤੇ ਇਹਨਾਂ ਦੇ ਵੱਲੋਂ ਲੈਬ ਦੇ ਵਿੱਚੋਂ ਜਾਂਚ ਕਰਵਾ ਲਈ ਜਾਵੇ ਜਿਹੜੀਆਂ ਮੇਰੇ ਨਾਲ ਸੰਬੰਧਿਤ ਵੀਡੀਓ ਆ। ਇਹ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਬੜੀ ਨਿਮਰਤਾ ਦੇ ਨਾਲ, ਬੜੇ ਠਰਮੇ ਦੇ ਨਾਲ, ਬੜੀ ਤਹਿਜ਼ੀਬ ਦੇ ਨਾਲ, ਬੜੇ ਸਲੀਕੇ ਦੇ ਨਾਲ ਗੱਲ ਆ ਜਿਹੜੀ ਮੀਡੀਆ ਦੇ ਮੂਹਰੇ ਰੱਖੀ ਗਈ ਆ ਕਿ ਅੰਦਰ 40 ਮਿੰਟ ਦੇ ਵਿੱਚ ਹੋਇਆ ਕੀ ਕੀ ਆ ਤੇ ਮੈਂ ਉਹਨਾਂ ਨੂੰ ਕੀ ਕੀ ਬੇਨਤੀ ਕਰਕੇ ਆਇਆ ਤੇ ਉਹਨਾਂ ਨੇ ਮੈਨੂੰ ਕੀ ਕੀ ਕਿਹਾ। ਉਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਗੜਗੱਜ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ। ਉਹਦੇ ਵਿੱਚ ਉਹਨਾਂ ਨੇ ਗੱਲ ਕਹੀ ਆ ਕਿ ਭਗਵੰਤ ਸਿੰਘ ਮਾਨ ਹੋਰਾਂ ਨੇ ਇਸ ਗੱਲ ਨੂੰ ਮੰਨਿਆ ਕਿ ਮੈਨੂੰ ਸਿੱਖ ਸਿਧਾਂਤਾਂ ਦੇ ਬਾਰੇ ਜਾਂ ਰਹਿਤ ਮਰਿਆਦਾ ਦੇ ਬਾਰੇ ਮੁਕੰਮਲ ਜਾਣਕਾਰੀ ਨਹੀਂ ਆ, ਮੈਨੂੰ ਇਹਦੀ ਘਾਟ ਆ। ਫਿਰ ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਸਾਡੇ ਕੋਲੇ ਇਹ ਆਏ ਆ, ਉਹਨਾਂ ਨੇ 2 ਬੈਗ ਸਾਨੂੰ ਜਮ੍ਹਾਂ ਕਰਵਾਏ ਆ, ਅਸੀਂ ਅਗਲੀ ਇਕੱਤਰਤਾ ਦੇ ਵਿੱਚ ਇਹਨੂੰ ਦੇਖਾਂਗੇ, ਇਹਨੂੰ ਵਿਚਾਰ ਲਵਾਂਗੇ। ਉਹਨਾਂ ਨੇ ਸਪਸ਼ਟੀਕਰਨ ਦੇ ਵਿੱਚ ਕਈ ਗੱਲਾਂ ਕਹੀਆਂ, ਉਹ ਸਪਸ਼ਟੀਕਰਨ ਵਾਲੀਆਂ ਗੱਲਾਂ ਵੀ ਅਸੀਂ ਵਿਚਾਰ ਲਵਾਂਗੇ। ਤੇ ਇਹ ਵੀ ਗੱਲ ਕਹੀ ਆ ਕਿ ਭਗਵੰਤ ਮਾਨ ਹੋਰਾਂ ਨੇ ਭਵਿੱਖ ਦੇ ਵਿੱਚ ਗੁਰੂ ਦੀਆਂ ਗੋਲਕਾਂ ਦੇ ਬਾਰੇ ਕਦੇ ਵੀ ਕੁਝ ਇਹੋ ਜਿਹਾ ਨਾ ਬੋਲਣ ਬਾਰੇ ਵੀ ਕਿਹਾ, ਕਿਉਂਕਿ ਇਸ ਗੋਲਕ ਦੇ ਵਿੱਚ ਸੰਗਤ ਆ ਜਿਹੜੀ ਉਹ 1 ਰੁਪਈਆ ਵੀ ਪਾਉਂਦੀ ਆ, ਵੱਧ ਵੀ ਪਾਉਂਦੀ ਆ, ਘੱਟ ਵੀ ਪਾਉਂਦੀ ਆ, ਨਹੀਂ ਵੀ ਪਾਉਂਦੀ। ਪਰ ਗੱਲ ਇਹ ਹੈ ਜੀ ਕਿ ਜੋ ਇਹ ਗੋਲਕ ਆ, ਇਹ ਲੋਕਾਈ ਦੇ ਉੱਤੇ, ਮਨੁੱਖਤਾ ਦੇ ਉੱਤੇ, ਲੋੜਵੰਦਾਂ ਦੇ ਉੱਤੇ ਖਰਚ ਹੋਵੇ ਤੇ ਇਹ ਸਮੇਂ ਦੀ ਲੋੜ ਆ ਤੇ ਖਰਚ ਹੁੰਦੀ ਵੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਰਹਿਤ ਮਰਿਆਦਾ ਵੀ ਦਿੱਤੀ ਆ ਉਹਨਾਂ ਨੂੰ ਵੀ ਭਾਈ ਆਹ ਪੂਰੀ ਦੀ ਪੂਰੀ ਕਿਤਾਬ ਆ, ਆਹ ਪੂਰੇ ਦਾ ਪੂਰਾ ਵੇਰਵਾ, ਤੇ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਦੇ ਵਿੱਚ ਕਿੰਨਾ ਪੈਸਾ ਆਉਂਦਾ, ਕਿੱਥੇ ਕਿੱਥੇ ਖਰਚ ਕੀਤਾ ਜਾਂਦਾ, ਇਹਦੇ ਬਾਰੇ ਵੀ ਸਮੁੱਚੀ ਜਿਹੜੀ ਆ ਉਹ ਵੇਰਵੇ ਵਾਲੀ ਗੱਲ ਉਹਨਾਂ ਨੂੰ ਦੇ ਦਿੱਤੀ ਆ ਵੀ ਭਾਈ ਤੁਸੀਂ ਵੀ ਪੜ੍ਹੋ ਤੇ ਜਾ ਕੇ ਹੋਰਾਂ ਨੂੰ ਵੀ ਪੜ੍ਹਾਓ। ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਕਈ ਵਾਰੀ ਸਰੂਪ ਲਾਪਤਾ ਹੋ ਗਏ ਇਹ ਗੱਲ ਕਹਿੰਦੇ ਆ, ਸਰੂਪ ਗਾਇਬ ਹੋ ਗਏ ਇਹ ਗੱਲ ਕਹਿੰਦੇ ਆ, ਜਦਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਇਹੋ ਜਿਹੇ ਵੇਰਵੇ ਤੇ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇਹ ਵੀ ਆਪਣੇ ਆਪ ਦੇ ਵਿੱਚ ਸਤਿਕਾਰ ਤੋਂ ਉਲਟ ਗੱਲ ਹੈਗੀ ਆ। ਉਹਨਾਂ ਨੇ ਕਿਹਾ ਜੀ ਕਿ ਜਿਹੜੀ ਉਹ 328 ਸਰੂਪਾਂ ਦੇ ਮਾਮਲੇ 'ਚ ਗੱਲ ਆ ਕਿ ਭਾਈ ਇਸ ਥਾਂ ਦੇ ਉੱਤੇ ਆਹ ਕੁਝ ਹੋਇਆ ਆ ਜੀ, ਸਰੂਪ ਲੱਭ ਗਏ ਹਨ, ਸਰੂਪ ਜਿਹੜੇ ਗਾਇਬ ਹੋਏ ਹਨ ਉਹ ਮਿਲ ਗਏ ਹਨ, ਇਹ ਸ਼ਬਦ ਵੀ ਨਹੀਂ ਵਰਤਣੇ ਚਾਹੀਦੇ। ਤੇ ਕਿਸੇ ਵੇਲੇ ਭਾਈ ਚਤਰ ਸਿੰਘ ਜੀਵਨ ਸਿੰਘ ਦੀਆਂ ਪ੍ਰੈਸਾਂ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਛਪਦੇ ਰਹੇ ਆ।
ਪ੍ਰਕਾਸ਼ਿਤ ਇਹ ਹੋਰ ਵੀ ਵੱਖ-ਵੱਖ ਥਾਵਾਂ ਤੇ ਹੋਏ ਆ, ਪਰ ਬੇਅਦਬੀ ਦੀਆਂ ਘਟਨਾਵਾਂ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਹੁਣ ਸ਼੍ਰੋਮਣੀ ਕਮੇਟੀ ਦੀਆਂ ਪ੍ਰੈਸਾਂ ਤੇ ਛਪਦੇ ਆ। ਪਰ ਜੇਕਰ ਵੱਖ-ਵੱਖ ਥਾਵਾਂ ਦੇ ਉੱਤੇ, ਵੱਖ-ਵੱਖ ਧਾਰਮਿਕ ਥਾਵਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਪਏ ਆ, ਇਹਦਾ ਮਤਲਬ ਇਹ ਨਹੀਂ ਕਿ ਉਹ ਅਣਅਧਿਕਾਰਤ ਆ। ਹੋ ਸਕਦਾ ਕਿਸੇ ਦੇ ਕੋਲੇ ਹੁਣ ਰਸੀਦ ਨਾ ਹੋਵੇ, ਇਹਦਾ ਮਤਲਬ ਇਹ ਨਹੀਂ ਕਿ ਉਹ ਭਾਈ ਉਹਨਾਂ ਨੇ ਕਿਤੋਂ ਹੋਰ ਲੈ ਕੇ ਆਂਦੇ ਆ। ਰਿਕਾਰਡ ਦੇ ਵਿੱਚ ਚੜ੍ਹੇ ਹੋਏ ਆ, ਉਹ ਨੰਬਰਿੰਗ ਲੱਗੀ ਹੋਈ ਆ। ਸੋ ਇਸ ਕਰਕੇ ਭਾਈ ਆਪਾਂ ਨੂੰ ਇਹ ਗੱਲ ਕਹਿਣੀ ਜੀ ਕਿ ਸਰੂਪ ਉੱਥੋਂ ਲੱਭ ਗਏ ਹਨ, ਗਾਇਬ ਹੋਏ ਸਰੂਪਾਂ ਨੂੰ ਅਸੀਂ ਇਹ ਪੜਤਾਲ ਕਰ ਲਈ ਹੈ, ਇਦਾਂ ਦੇ ਸ਼ਬਦ ਨਹੀਂ ਵਰਤਣੇ ਚਾਹੀਦੇ। ਕਾਹਲੀ ਦੇ ਵਿੱਚ ਕਿਸੇ ਨੂੰ ਕੋਈ ਵੀ ਗੱਲ ਨਹੀਂ ਕਰਨੀ ਚਾਹੀਦੀ। ਦੂਜੇ ਪਾਸੇ ਸ਼ਾਇਦ ਤੁਹਾਨੂੰ ਚੇਤੇ ਹੋਵੇ ਕਿ ਰਾਜਾ ਸਾਹਿਬ ਦੀ ਧਾਰਮਿਕ ਸਥਾਨ ਦੇ ਉੱਤੇ ਲੰਘੇ ਕੱਲ ਮੈਨੇਜਮੈਂਟ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਗਲਤ ਬਿਆਨੀ ਕੀਤੀ ਗਈ ਆ। SIT ਦੀਆਂ ਟੀਮਾਂ ਸਮੇਂ-ਸਮੇਂ ਤੇ ਇੱਥੇ ਆਉਂਦੀਆਂ ਰਹੀਆਂ, ਉਹਨਾਂ ਦੇ ਵੱਲੋਂ ਇੱਥੇ ਪੜਤਾਲ ਕੀਤੀ ਜਾਂਦੀ ਰਹੀ ਹੈ, ਕੁਝ ਵੀ ਇੱਥੇ ਗਲਤ ਨਹੀਂ ਪਾਇਆ ਗਿਆ। ਪਰ ਹੁਣ ਪਤਾ ਨਹੀਂ ਕਿਹੜੀ ਗੱਲੋਂ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਮੁਕਤਸਰ ਸਾਹਿਬ ਦੀ ਮਾਘੀ ਮੇਲੇ ਦੀ ਕਾਨਫਰੰਸ ਦੇ ਵਿੱਚ ਇਹ ਗੱਲ ਕਹਿ ਦਿੱਤੀ ਗਈ ਆ ਕਿ ਇਸ ਥਾਂ ਤੋਂ ਸਰੂਪ ਮਿਲੇ ਆ, ਇਸ ਥਾਂ ਤੋਂ ਸਰੂਪ ਮਿਲੇ ਆ ਜਿਹੜੇ ਕਿ ਲਾਪਤਾ ਸੀ। ਇਹ ਗੱਲ ਗਲਤ ਕੀਤੀ ਗਈ ਆ। ਉਧਰ ਜਥੇਦਾਰ ਸਾਹਿਬ ਨੇ ਗੱਲ ਕਹੀ ਆ ਕਿ ਆਉਂਦੇ ਦਿਨਾਂ ਦੇ ਵਿੱਚ ਅਸੀਂ ਸਿੰਘ ਸਾਹਿਬਾਨ ਦੀ ਇਕੱਤਰਤਾ ਸੱਦਾਂਗੇ, ਪਰ ਇਹ ਗੱਲ ਕਹੀ ਆ ਕਿ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਦੋ ਲੈਬੋਰਟਰੀਆਂ, ਦੋ ਲੈਬਾਂ ਤੁਸੀਂ ਹੀ ਦੱਸ ਦਿਓ ਜਿਹੜੀ ਥਾਂ ਤੋਂ ਆਪਾਂ ਤੁਹਾਡੀਆਂ ਵੀਡੀਓ ਦੀ ਪੜਤਾਲ ਕਰਾਂਗੇ। ਤੇ ਨਾਲ ਇਹ ਵੀ ਗੱਲ ਕਹੀ ਆ ਕਿ ਭਵਿੱਖ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇਹੋ ਜਿਹੀ ਕੋਈ ਵੀ ਗੱਲ ਨਾ ਕਰਨ ਬਾਰੇ ਕਿਹਾ। ਉਹਨਾਂ ਨੇ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਤੇ ਉਹ ਫੋਟੋ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖ ਲਈ ਹੋਣੀ ਆ ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਿੰਘ ਸਾਹਿਬਾਨ ਦੇ ਮੂਹਰੇ ਬੈਠੇ ਆ। ਗੱਲ ਇੱਥੇ ਮੁੱਕ ਗਈ ਆ, ਗੱਲ ਇੱਥੇ ਖਤਮ ਹੋ ਗਈ ਆ ਤੇ ਚੰਗੀ ਗੱਲ ਆ ਕਿ ਇਹ ਗੱਲ ਖਤਮ ਹੋ ਗਈ ਆ। ਇਹ ਮੁੱਦਾ ਬੜਾ ਜਜ਼ਬਾਤੀ ਸੀ, ਇਹ ਵਿਸ਼ਾ ਬੜਾ ਜਜ਼ਬਾਤੀ ਸੀ, ਲੋਕਾਂ ਦੇ, ਸੰਗਤ ਦੇ, ਪੰਜਾਬੀਆਂ ਦੇ, ਸਿੱਖਾਂ ਦੇ ਸੈਂਟੀਮੈਂਟਸ ਦੀ ਗੱਲ ਸੀ। ਇਸ ਕਰਕੇ ਜਿਹੜੇ ਲੋਕ ਵੀ ਇਸ ਮਸਲੇ ਦੇ ਵਿੱਚ ਹੋਰ ਆਰ ਲਾਉਣੀ ਚਾਹੁੰਦੇ ਸੀ, ਹੋਰ ਇਹਨੂੰ ਲਮਕਾਉਣਾ ਚਾਹੁੰਦੇ ਸੀ, ਹੋਰ ਇਹਦੇ ਵਿੱਚ ਜੰਗ ਚਾਹੁੰਦੇ ਸੀ, ਕਿਉਂਕਿ ਮੁੱਦਾ ਇਹ ਬਣਾ ਦਿੱਤਾ ਗਿਆ ਸੀ ਕਿ ਬਾਹਰ ਚਾਰੇ ਪਾਸੇ ਪੁਲਿਸ ਹੀ ਪੁਲਿਸ ਖੜੀ ਹੈ, ਅੰਦਰਲੇ ਪਾਸੇ ਟਾਸਕ ਫੋਰਸ ਦੇ ਕਰਮਚਾਰੀ ਖੜੇ ਹਨ, ਟਾਸਕ ਫੋਰਸ ਖੜੀ ਹੈ। ਉਹਨਾਂ ਨੇ ਇਉਂ ਪੇਸ਼ ਕਰਤੀ ਵੀ ਜਿਵੇਂ ਇੱਕ ਜੰਗ ਲੱਗਣੀ ਹੁੰਦੀ ਆ, ਜਦ ਕਿ ਕੋਈ ਜੰਗ ਨਹੀਂ ਲੱਗੀ। ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਇਹੋ ਜਿਹੇ ਮੁੱਦਿਆਂ ਦੇ ਉੱਤੇ ਅਸੀਂ ਕਈ ਵਾਰੀ ਲੋੜੋਂ ਵੱਧ ਆਪਦੇ ਹੀ ਰਿਐਕਸ਼ਨ ਦੇ ਜਾਂਦੇ ਆ, ਆਪਦੇ ਪ੍ਰਭਾਵ ਦੇ ਜਾਂਦੇ ਆ, ਪਰ ਉਹ ਗੱਲ ਜਿਨ੍ਹਾਂ ਦੇ ਵਿਚਾਲੇ ਹੁੰਦੀ ਆ, ਦੋ ਜਾਣੇ, ਤਿੰਨ ਜਾਣੇ, ਪੰਜ ਜਣਿਆਂ ਦੇ ਵਿਚਾਲੇ ਹੁੰਦੀ ਆ, ਉਹ ਠਰਮੇ ਨਾਲ ਹੁੰਦੇ ਆ ਤੇ ਮੇਰੇ ਵਰਗੇ ਬਾਹਰ ਬੈਠੇ ਵੀ ਭਾਈ ਚੱਕ ਦਿਓ, ਐਂ ਕਰ ਦੇਣਾ ਚਾਹੀਦਾ, ਉਹ ਕਰ ਦੇਣਾ ਚਾਹੀਦਾ। ਐਵੇਂ ਹਰ ਗੱਲ ਨਹੀਂ ਹੁੰਦੀ ਜਿਵੇਂ ਕਿ ਮੇਰੇ ਵਰਗੇ ਬੰਦੇ ਚਾਹੁੰਦੇ ਹੋਣ ਜਾਂ ਤੁਹਾਡੇ ਵਰਗੇ ਚਾਹੁੰਦੇ ਹੋਣ ਜਾਂ ਕੁਝ ਕੁ ਹੋਰ ਚਾਹੁੰਦੇ ਹੋਣ। ਪਰ ਇਸ ਸ਼ੁਕਰ ਹੈ ਇਸ ਗੱਲ ਦੇ ਉੱਤੇ ਵੀ ਭਾਈ ਇਹ ਮਾਮਲਾ ਇੱਥੇ ਸਮਾਪਤ ਹੋ ਗਿਆ। ਸ਼ੁਕਰ ਹੈ ਕਿ ਬੜੇ ਪਿਆਰ ਦੇ ਨਾਲ ਇਹ ਸਮਾਪਤ ਹੋਇਆ। ਸ਼ੁਕਰ ਹੈ ਕਿ ਇਸ ਗੱਲ ਦੇ ਵਿੱਚ ਕੁਝ ਵੀ ਅਣਸੁਖਾਵਾਂ ਨਹੀਂ ਹੋਇਆ। ਸ਼ੁਕਰ ਹੈ ਕਿ ਇਹ ਗੱਲ ਅੱਗੇ ਨਹੀਂ ਲੰਮੀ ਵੱਧ ਰਹੀ, ਕਿਉਂਕਿ ਗੱਲ ਸਿੱਖਾਂ ਦੀ ਆ, ਗੱਲ ਸਿੱਖੀ ਦੀ ਆ, ਗੱਲ ਅਕਾਲ ਤਖਤ ਸਾਹਿਬ ਦੀ ਆ, ਗੱਲ ਮੁੱਖ ਮੰਤਰੀ ਸਾਹਿਬ ਦੀ ਕੁਰਸੀ ਦੀ ਮਰਿਆਦਾ ਦੀ ਵੀ ਆ ਤੇ ਗੱਲ ਜਥੇਦਾਰ ਸਾਹਿਬ ਦੇ ਸਤਿਕਾਰ ਦੀ ਵੀ ਆ। ਗੱਲ ਤਖਤਾਂ ਦੇ ਸਤਿਕਾਰ ਦੀ ਵੀ ਆ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਸਿੰਘ ਸਾਹਿਬਾਨ ਕਦੋਂ ਇਕੱਤਰਤਾ ਕਰਦੇ ਆ, ਉਹਦੇ ਵਿੱਚ ਕੀ ਫੈਸਲਾ ਹੁੰਦਾ, ਤੇ ਇਸ ਤੋਂ ਬਾਅਦ ਮੇਰਾ ਖਿਆਲ ਹੈ ਵੀ ਮੁੱਖ ਮੰਤਰੀ ਸਾਹਿਬ ਜਾਂ ਆਮ ਆਦਮੀ ਪਾਰਟੀ ਦਾ ਕੋਈ ਨੇਤਾ ਤਾਂ ਇਸ ਮੁਤਲਕ ਕੋਈ ਬਿਆਨ ਨਹੀਂ ਦੇਊਗਾ, ਇਹ ਮੈਨੂੰ ਨਿੱਜੀ ਤੌਰ ਦੇ ਉੱਤੇ ਲੱਗਦਾ। ਬਾਕੀ ਜੇ ਕੋਈ ਦਿੱਤਾ ਤੇ ਉਹ ਸਭ ਦੇ ਸਾਹਮਣੇ ਆ ਜਾਣਾ। ਰਹੀ ਗੱਲ ਕੰਗਣਾ ਰਣੌਤ ਦੀ, ਕੰਗਣਾ ਰਣੌਤ ਕੱਲ ਵੀਡੀਓ ਕਾਨਫਰੰਸ ਦੇ ਰਾਹੀਂ ਪੇਸ਼ ਹੋਈ ਆ ਤੇ ਲੰਘੇ ਕੱਲ ਬਠਿੰਡਾ ਦੀ ਅਦਾਲਤ ਨੇ ਇਹ ਗੱਲ ਕਹਿ ਦਿੱਤੀ ਆ ਕਿ ਭਵਿੱਖ ਦੇ ਵਿੱਚ ਉਹ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਇੱਥੇ ਪੇਸ਼ੀ ਉਹਦੀ ਹੋ ਸਕਦੀ ਆ, ਉਹਨੂੰ ਇੱਥੇ ਨਿੱਜੀ ਤੌਰ ਦੇ ਉੱਤੇ ਆਉਣ ਦੀ ਲੋੜ ਨਹੀਂ ਆ, ਕਿਉਂਕਿ ਉਹਦੇ ਵੱਲੋਂ ਵਾਰ-ਵਾਰ ਅਰਜ਼ੀ ਦਾਖਲ ਕਰਕੇ ਗੱਲ ਕਹੀ ਗਈ ਸੀ ਕਿ ਮੇਰੀ ਜਾਨ ਨੂੰ ਖਤਰਾ, ਮੈਂ ਲੋਕਾਂ ਦੀ ਚੁਣੀ ਹੋਈ ਨੇਤਾ, ਮੇਰੇ ਰੁਝੇਵੇਂ ਵੀ ਆ ਤੇ ਮੈਂ ਪੰਜਾਬ ਦੇ ਵਿੱਚ ਖਤਰਾ ਵੀ ਮਹਿਸੂਸ ਕਰਦੀ ਆ, ਤੇ ਵੀਡੀਓ ਕਾਨਫਰੰਸ ਦੇ ਰਾਹੀਂ ਮੇਰੀ ਪੇਸ਼ੀ ਹੋ ਜਾ ਕਰੇ ਜਦੋਂ ਵੀ ਮੇਰੀ ਇੱਥੇ ਸੁਣਵਾਈ ਹੋਣੀ ਆ। ਤੇ ਹੁਣ ਇਹ ਸੁਣਵਾਈ 27 ਜਨਵਰੀ ਦੇ ਉੱਤੇ ਪੈ ਗਈ ਆ, ਉਸ ਦਿਨ ਵੀ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਹੀ ਸੁਣਵਾਈ ਹੋਣੀ ਆ। ਪਰ ਲੰਘੇ ਕੱਲ ਬੇਬੇ ਮਹਿੰਦਰ ਕੌਰ ਵੱਲ ਦੇ ਵਕੀਲ ਦੇ ਵੱਲੋਂ ਇਹ ਗੱਲ ਕਹੀ ਗਈ ਆ ਅਦਾਲਤ ਨੂੰ ਕਿ ਕਿਰਪਾ ਕਰਕੇ ਕੰਗਣਾ ਰਣੌਤ ਦਾ ਪਾਸਪੋਰਟ ਜ਼ਬਤ ਕੀਤਾ ਜਾਵੇ, ਉਹ ਫਿਲਮਾਂ ਦੀ ਸ਼ੂਟਿੰਗ ਜਾਂ ਆਪਣੇ ਕੰਮਕਾਜ ਦੇ ਨਾਂ ਦੇ ਉੱਤੇ ਵਿਦੇਸ਼ ਨਾ ਜਾ ਸਕੇ, ਜੇਕਰ ਉਹ ਵਿਦੇਸ਼ ਗਈ ਤੇ ਉਸ ਤੋਂ ਬਾਅਦ ਸੁਣਵਾਈ ਦੇ ਵਿੱਚ ਵਿਘਨ ਪੈ ਸਕਦਾ। ਇਸ ਮਸਲੇ ਦੀ ਸੁਣਵਾਈ ਹੈ ਜਿਹੜੀ ਵੀ ਭਾਈ ਪਾਸਪੋਰਟ ਜ਼ਬਤ ਕਰਨਾ ਕਿ ਨਹੀਂ ਕਰਨਾ, ਇਹ ਵੀ ਸੁਣਵਾਈ 27 ਤਰੀਕ ਨੂੰ ਹੋਊਗੀ। ਪਰ ਕੰਗਣਾ ਰਣੌਤ ਦੇ ਲਈ ਰਾਹਤ ਵਾਲੀ ਗੱਲ ਇਹ ਆ ਕਿ ਉਹਨੂੰ ਹਰ ਵਾਰ ਬਠਿੰਡੇ ਨਹੀਂ ਆਉਣਾ ਪਊਗਾ, ਉਹਨੂੰ ਹੁਣ ਵੀਡੀਓ ਕਾਨਫਰੰਸ ਦੇ ਰਾਹੀਂ ਪੇਸ਼ੀ ਦੇ ਵਿੱਚ ਹਾਜ਼ਰ ਹੋ ਕੇ ਹੀ ਸਰ ਜਾਣਾ। ਤੇ ਬੇਬੇ ਮਹਿੰਦਰ ਕੌਰ ਦੇ ਸਿਰ ਨੂੰ ਸਲਾਮ ਕਰਨੀ ਬਣਦੀ ਆ। ਬੇਬੇ ਮਹਿੰਦਰ ਕੌਰ ਦੇ ਵਕੀਲਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਬੇਬੇ ਚੜ੍ਹਦੀ ਕਲਾ ਦੇ ਵਿੱਚ ਆ, ਤੇ ਬੇਬੇ ਨੂੰ ਅਸੀਂ ਜਿਸ ਤਰੀਕੇ ਨਾਲ ਤਸਵੀਰਾਂ ਦੇ ਵਿੱਚ ਵੇਖਿਆ, ਸੱਚੀ ਮੁੱਚੀ ਇਉਂ ਜੀ ਕਰਦਾ ਵੀ ਭਾਈ ਉਹਨਾਂ ਦੇ ਪੈਰ ਫੜੀਏ, ਉਹਨਾਂ ਨੂੰ ਘੁੱਟ ਕੇ ਗਲਵੱਕੜੀ ਪਾਈਏ, ਉਹਨਾਂ ਦੇ ਜਜ਼ਬੇ ਨੂੰ ਸਲਾਮ ਕਰੀਏ, ਉਹਨਾਂ ਦੇ ਸਿਰ ਦੀ ਦਾਦ ਦੇਈਏ, ਕਿਉਂਕਿ ਇਸ ਉਮਰ ਦੇ ਵਿੱਚ ਉਸ ਉਮਰ ਦੇ ਨਾਲ ਤੇ ਉਸ ਅਹੁਦੇ ਨਾਲ ਟੱਕਰ ਲੈਣਾ ਤੇ ਪੈਰ ਪਿੱਛੇ ਨਹੀਂ ਕਰਨੇ, ਇਸ ਗੱਲ ਦਾ ਇਰਾਦਾ ਰੱਖਣਾ, ਇਹ ਕੋਈ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਆ। ਬੇਬੇ ਮਹਿੰਦਰ ਕੌਰ ਨੇ ਪਿਛਲੇ ਦਿਨੀ ਇੱਕ ਗੱਲ ਕਹੀ ਸੀ, ਮੇਰਾ ਖਿਆਲ ਆ ਵੀ ਉਹ ਮੈਂ ਵੀ ਨਹੀਂ ਭੁੱਲੂੰਗਾ ਕਦੇ, ਤੁਸੀਂ ਵੀ ਨਹੀਂ ਭੁੱਲੋਗੇ। ਉਹਨਾਂ ਨੇ ਕਿਹਾ ਸੀ ਜੀ ਕਿ ਸਾਡੇ ਕੋਲੇ ਨਾ ਤਾਂ ਸਿਕਿਉਰਟੀਆਂ, ਨਾ ਸਾਡੇ ਕੋਲੇ ਪੈਸੇ ਆ, ਨਾ ਹੀ ਸਾਡੇ ਕੋਲੇ ਗਨਮੈਨ ਆ ਤੇ ਨਾ ਹੀ ਅਸੀਂ ਹੈਲੀਕਾਪਟਰਾਂ ਵਾਲੇ ਆ, ਨਾ ਅਸੀਂ ਸੱਤਾਧਾਰੀ ਧਿਰ ਦੇ ਆ, ਨਾ ਸਾਡੇ ਕੋਲੇ ਲਾਮ ਲਸ਼ਕਰ ਆ, ਨਾ ਸਾਡੇ ਕੋਲੇ ਇਦਾਂ ਮਸ਼ਹੂਰੀ ਆ। ਸਾਡੇ ਕੋਲੇ ਇੱਕ ਅਣਖ ਹੀ ਤਾਂ ਹੈ, ਸਾਡੇ ਕੋਲੇ ਇੱਕ ਗੈਰਤ ਹੀ ਤਾਂ ਹੈ, ਤੇ ਜੇ ਇਹ ਵੀ ਵਿਕ ਗਈ ਤਾਂ ਫਿਰ ਸਾਡੇ ਕੋਲੇ ਕੀ ਰਹਿ ਜਾਣਾ। ਉਹਨਾਂ ਦੇ ਇਹ ਬੋਲ ਪੰਜਾਬ ਦੀਆਂ ਮਾਣਮੱਤੀਆਂ ਮਾਵਾਂ ਨੂੰ ਸਲਾਮ ਕਰਾਉਣ ਵਾਲੇ ਆ, ਕਿਉਂਕਿ ਸਾਡੀਆਂ ਮਾਵਾਂ ਇਹ ਸੋਚ ਰੱਖਦੀਆਂ ਅਸੀਂ ਇਹਨਾਂ ਦੇ ਧੀਆਂ ਪੁੱਤ ਹਾਂ, ਹਾਲਾਂਕਿ ਸਾਡੇ ਵਿੱਚ ਕਈ ਵਿਗਾੜ ਆ ਗਏ, ਪਰ ਇਹ ਸਾਡੇ ਪੰਜਾਬ ਦੀਆਂ ਮਾਵਾਂ, ਇਹ ਪੰਜਾਬ ਹੈ, ਇਹ ਪੰਜਾਬ ਹੈ, ਇਹ ਪੰਜਾਬ ਦੀ ਸੋਚ ਹੈ, ਇਹ ਪੰਜਾਬ ਦੀ ਅਣਖ ਹੈ, ਇਹ ਸਭ ਤੋਂ ਵੱਡਾ ਪ੍ਰਗਟਾਵਾ ਹੈਗਾ। ਸੋ ਬੇਬੇ ਮਹਿੰਦਰ ਕੌਰ ਨੇ ਪਿਛਲੇ ਦਿਨੀ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ 7 ਲੱਖ ਰੁਪਈਆ ਹੁਣ ਤੱਕ ਸਾਡਾ ਕੇਸ ਦੇ ਉੱਤੇ ਲੱਗ ਗਿਆ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ 7 ਲੱਖ ਚਾਹੁੰਦੇ ਆ, ਅਸੀਂ 17 ਲੱਖ ਚਾਹੁੰਦੇ ਆ, ਅਸੀਂ 27 ਲੱਖ ਚਾਹੁੰਦੇ, ਅਸੀਂ ਕੁਝ ਵੀ ਨਹੀਂ ਆ। ਪਰ ਵੈਸੇ ਵੇਰਵਾ ਸਾਂਝਾ ਕੀਤਾ ਕਿ ਭਾਈ ਹੁਣ ਤੱਕ ਸਾਡਾ ਇੰਨਾ ਖਰਚ ਆ ਚੁੱਕਿਆ।
ਚੰਗੀ ਗੱਲ ਆ ਕਿ ਮਾਣਯੋਗ ਅਦਾਲਤ ਦੇ ਵਿੱਚ ਉਹ ਅੜੇ ਹੋਏ ਆ, ਸਿਰੜ ਦੇ ਉੱਤੇ ਆ, ਸੁਣਵਾਈ ਦੇ ਵਿੱਚ ਹਿੱਸਾ ਲੈ ਰਹੇ ਆ। ਦੇਖੋ, ਉਮਰ ਦਾ ਤਕਾਜ਼ਾ ਵੀ ਆ, ਕਈ ਵਾਰੀ ਉਹ ਆਪ ਨਿੱਜੀ ਪੇਸ਼ੀ ਦੇ ਉੱਤੇ ਆਉਂਦੇ ਵੇ, ਕਈ ਵਾਰੀ ਨਹੀਂ ਵੀ ਆਇਆ ਜਾਂਦਾ, ਕਈ ਵਾਰੀ ਪਰਿਵਾਰ ਦਾ ਕੋਈ ਹੋਰ ਮੈਂਬਰ ਆ ਜਾਂਦਾ, ਵਕੀਲ ਸਾਹਿਬਾਨ ਹੁੰਦੇ ਆ। ਉਹਨਾਂ ਦੀ ਉਮਰ ਦਾ ਵੀ ਸਤਿਕਾਰ ਕਰਨਾ ਬਣਦਾ, ਉਹਨਾਂ ਦੇ ਜਜ਼ਬੇ ਦਾ ਵੀ ਸਤਿਕਾਰ ਕਰਨਾ ਬਣਦਾ, ਉਹਨਾਂ ਦੀ ਭਾਵਨਾ ਦਾ ਵੀ ਸਤਿਕਾਰ ਕਰਨਾ ਬਣਦਾ। ਤੇ ਸਾਨੂੰ ਸਭ ਨੂੰ ਉਹਨਾਂ ਨੇ ਸੋਚਣ ਲਈ ਮਜਬੂਰ ਕੀਤਾ ਕਿ ਭਾਈ ਜੇਕਰ ਸਿਰੜ ਹੋਵੇ ਤਾਂ ਫਿਰ ਉਮਰ ਨਹੀਂ ਦੇਖੀਦੀ ਵੀ ਭਾਈ ਉਮਰ 25 ਦੀ ਆ ਕਿ ਉਮਰ 85 ਦੀ ਆ। ਜੇਕਰ ਮਨ ਦੇ ਵਿੱਚ ਕੁਝ ਧਾਰਿਆ ਹੋਵੇ ਕਿ ਭਾਈ ਗਲਤ ਗੱਲ ਦੇ ਖਿਲਾਫ ਅੜਨਾ, ਤੇ ਫਿਰ ਇਹ ਨਹੀਂ ਕਿ ਜੇ ਕੁਝ ਮਿਲ ਜੇ ਤਾਂ ਫਿਰ ਆਪਾਂ ਵਿਚਾਰ ਬਦਲ ਲਾਂਗੇ। ਅਸੀਂ ਕੁਝ ਲੈਣਾ ਹੀ ਨਹੀਂ, ਅਸੀਂ ਅਕੀਦੇ ਦੇ ਉੱਤੇ ਆ, ਅਸੀਂ ਸਿਰੜ ਤੇ ਖੜੇ ਆ। ਇਹ ਉਹਨਾਂ ਦੇ ਕੋਲੋਂ ਸਿੱਖਣਾ ਬਣਦਾ। ਸੋ 15 ਜਨਵਰੀ ਨੂੰ ਜਿਹੜੀਆਂ ਦੋ ਖਬਰਾਂ ਦੀ ਆਸ ਸੀ ਪੰਜਾਬੀਆਂ ਨੂੰ, ਉਡੀਕ ਸੀ ਪੰਜਾਬੀਆਂ ਨੂੰ, ਉਹ ਦੋਨੋਂ ਖਬਰਾਂ ਦਾ ਵੇਰਵਾ ਆ ਗਿਆ ਕਿ ਭਗਵੰਤ ਮਾਨ ਸਾਹਿਬ ਜਿਹੜੇ ਗਏ ਆ ਜਥੇਦਾਰ ਸਾਹਿਬ ਨੂੰ ਉੱਥੇ ਮਿਲਣ ਦੇ ਲਈ, ਉੱਥੇ ਪੇਸ਼ੀ ਹੋਈ ਹੈ 40 ਮਿੰਟ ਤੇ ਸੁਖਾਵੇਂ ਮਾਹੌਲ 'ਚ ਸਭ ਕੁਝ ਹੋ ਗਿਆ ਤੇ ਕੰਗਣਾ ਰਣੌਤ ਨਹੀਂ ਪੇਸ਼ ਹੋਈ ਤੇ ਇਹਦੀ ਥਾਂ ਦੇ ਉੱਤੇ ਅਦਾਲਤ ਦੇ ਵੱਲੋਂ ਛੋਟ ਦੇ ਦਿੱਤੀ ਗਈ ਆ ਕਿ ਵੀਡੀਓ ਕਾਨਫਰੰਸ ਦੇ ਰਾਹੀਂ ਹੀ ਹਰ ਵਾਰ ਤੁਸੀਂ ਪੇਸ਼ ਹੋ ਸਕਦੇ ਆ।